ਅੱਜ ਸਾਡੀ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਡਾਇਰੈਕਸ਼ਨਸ ਹੈ ਸਾਰੇ ਪੰਜਾਬ ਨੂੰ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਹੀ ਅਸੀਂ ਵੱਖ-ਵੱਖ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਦੀ ਪ੍ਰਾਪਰਟੀ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਵੈਰੀਫਾਈ ਕਰ ਰਹੇ ਹਾਂ। ਔਰ ਅੱਜ ਸਾਨੂੰ ਡੀਸੀ ਸਾਹਿਬ ਵੱਲੋਂ ਡਾਇਰੈਕਸ਼ਨ ਸੀਗੀਆਂ ਕਿ ਇੱਥੇ ਬੀਡੀਏ ਦੀ ਇੱਕ ਇਲੀਗਲੀ ਐਕਵਾਇਰਡ ਪ੍ਰਾਪਰਟੀ ਹੈ, ਉਹਨੂੰ ਡਿਮੋਲਿਸ਼ ਕੀਤਾ ਜਾਣਾ ਹੈ ਤੇ ਉਹਨਾਂ ਨੂੰ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਪੁਲਿਸ ਹੈਲਪ ਦੀ ਲੋੜ ਹੈ। ਤੇ ਜਦੋਂ ਅਸੀਂ ਇਸ ਵਿਅਕਤੀ ਦਾ ਰਿਕਾਰਡ ਚੈੱਕ ਕੀਤਾ ਹੈ ਤੇ ਉਹਦੇ 'ਚ ਪਤਾ ਲੱਗਿਆ ਕਿ ਜਿਹੜਾ ਰਮੇਸ਼ ਸਾਹਨੀ ਉਰਫ ਰੈਂਬੋ ਹੈਗਾ, ਬੇਅੰਤ ਸਿੰਘ ਨਗਰ ਦੇ ਰਹਿਣ ਵਾਲਾ ਹੈ, ਇਹਦੇ ਤੇ ਕੁੱਲ 12 ਮੁਕੱਦਮੇ ਦਰਜ ਹੈ, ਜਿਹਦੇ ਚੋਂ ਚਾਰ ਐਨਡੀਪੀਐਸ ਦੇ ਹੈ, ਇੱਕ ਐਕਸਾਈਜ਼ ਦਾ ਹੈ, ਆਈਪੀਸੀ ਦੇ ਹੈ ਔਰ ਰੀਸੈਂਟਲੀ ਪਿਛਲੇ ਸਾਲ ਇਹਦੇ ਤੇ ਇੱਕ ਇਨਫੈਕਟ ਮਰਡਰ ਦਾ ਵੀ ਪਰਚਾ ਦਰਜ ਹੈ, ਜਿਹਦੇ 'ਚ ਇਹ ਤੇ ਇਹਦੇ ਪਰਿਵਾਰ ਵਾਲੇ ਕੁਝ ਵਾਂਟਡ ਹੈ, ਆਲਦੋ ਕੁਝ ਫੜੇ ਗਏ। ਸੋ ਉਹਦੇ ਤਹਿਤ ਇੱਥੇ ਮੈਂ ਵੀ ਆਈ ਹਾਂ। ਇੱਕ ਮੈਸੇਜ ਆਉਂਦਾ ਹੈ ਕਿ ਜਿਹੜੇ ਨਸ਼ਾ ਤਸਕਰ ਹੈ, ਜਿਹੜੀ ਇਲੀਗਲ ਪ੍ਰਾਪਰਟੀਆਂ ਆਪਣੀ ਇਲੀਗਲ ਲੈਂਡ ਤੇ ਬਣਾ ਰਹੇ ਆ ਜਾਂ ਦੂਜੇ ਕਿਸੇ ਵੀ ਮੀਨਸ ਨਾਲ ਬਣਾ ਰਹੇ ਆ, ਉਹਨਾਂ ਤੇ ਸਰਕਾਰ ਬਿਲਕੁਲ ਹੀ ਸਟ੍ਰਿਕਟ ਐਕਸ਼ਨ ਲੈ ਰਹੀ ਹੈ, ਜਿਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ। ਇਸੇ ਕਰਕੇ ਇੱਥੇ ਲੋਕਲ ਸਪੈਸ਼ਲੀ ਲੇਡੀਜ਼ ਕਾਫੀ ਖੁਸ਼ ਹੈ, ਦੇ ਵਰ ਐਪਰੀਸ਼ੀਏਟ।
ਤੇ ਜਿਹੜੀ ਹੋਰ ਕਿੰਨੀਆਂ ਕੁ ਪ੍ਰਾਪਰਟੀਆਂ ਜਿਨ੍ਹਾਂ ਤੇ ਕਾਰਵਾਈ ਹੋ ਸਕਦੀ ਹੈ?
ਫਿਲਹਾਲ ਜੀ ਸਾਡੇ ਕੋਲ ਅਰਾਊਂਡ 12 ਦੇ ਕਰੀਬ ਅਸੀਂ ਆਇਡੈਂਟੀਫਾਈ ਕੀਤੀਆਂ ਹੋਈਆਂ, ਜਿਹਦੇ ਚ ਐਜ਼ ਪਰ ਜੋ ਗਾਈਡਲਾਈਨਸ, ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੁੰਦਾ ਹੈ, ਉਹਦੇ ਚ ਸਿਵਲ ਪ੍ਰਸ਼ਾਸਨ ਉਹਦੇ ਤੇ ਕੰਮ ਕਰ ਰਿਹਾ ਹੈ।
ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ!
ਕਿਉਂਕਿ ਉਸ ਵਿਅਕਤੀ ਦੀ ਕਾਫੀ ਇਸ ਏਰੀਏ 'ਚ ਦਹਿਸ਼ਤ ਮੰਨੀ ਗਈ ਸੀ ਤੇ ਇਸ ਨੂੰ ਲੈ ਕੇ ਜਿਹੜੀ ਅੱਜ ਬਠਿੰਡਾ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਤੁਸੀਂ ਦੇਖ ਰਹੇ ਹੋ।
ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਪੁਲਿਸ ਜਿੰਦਾਬਾਦ! ਜਿੰਦਾਬਾਦ ਪੰਜਾਬ ਪੁਲਿਸ! ਮੈਡਮ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਸਾਰਿਆਂ ਦਾ, ਸਹੀ ਗੱਲ ਆ, ਜਿੰਨੇ
ਸਾਰੇ ਤੁਹਾਡੇ ਪੱਤਰਕਾਰ ਭਰਾਵਾਂ ਦਾ ਤੁਹਾਡਾ ਧੰਨਵਾਦ ਹੈ।
ਸਹੀ ਗੱਲ ਆ, ਸਭ ਦਾ।
ਮੈਸੇਜ ਬਾਕੀਆਂ ਨੂੰ ਵੀ ਪਹੁੰਚਾਓ ਕਿ ਜਿਹੜੇ
ਅਸੀਂ ਤਾਂ ਬਥੇਰਾ ਕਹਿੰਦੇ ਹਾਂ, ਅਸੀਂ ਤਾਂ ਬਹੁਤ ਜ਼ੋਰ ਲਾਉਂਦੇ ਵੀ ਚੱਕਣੇ ਵੀ ਚੰਗਾ।
ਬਹੁਤ ਉਹ ਕਰਦੇ ਆ।
नशे का तो मैम इतना खौफ है, ਇੱਥੇ ਨਿਊ ਮੈਰਿਡ ਹੋਣੀ ਬੰਦ ਹੋ ਗਈ। कोई अपनी बेटियां नहीं देते हैं यहाँ पे।
ਤਾਂ ਹੀ
पर ये बहुत खुशी की ਗੱਲ है।
Thank you. ਇੱਥੇ ਨਾ ਇੱਕ
ਆਪਣੇ।
ਬਲਕਰਨ, ਇੱਥੇ ਮੇਰੇ ਖਿਆਲ ਪਬਲਿਕ ਅਨਾਉਂਸਮੈਂਟ ਵੀ ਕਰਾ ਦਿਓ, ਹੈ ਨਾ, ਵੀ ਜੋ ਇਹਨਾਂ ਨੂੰ ਹੈਲਪ ਕਰੇਗਾ ਜਾਂ ਡੀਸੀਲ ਕਰਨ ਦੀ ਕੋਸ਼ਿਸ਼ ਕਰੇਗਾ, ਉਹਦੇ ਤੇ ਕਾਨੂੰਨੀ ਕਾਰਵਾਈ।
ਮਿਹਰਬਾਨੀ ਆ ਤੁਹਾਡੀ, ਬਹੁਤ ਵਧੀਆ ਕਰਿਆ।
ਉਹ ਸਾਡੀ ਡਿਊਟੀ ਹੈ, ਪਰ ਜੇ ਏਦਾਂ ਦੇ ਹੋਰ ਵੀ ਲੋਕ ਹੈ, ਤੁਸੀਂ ਵੀ ਆਪਣਾ ਮੈਸੇਜ ਕਨਵੇ ਕਰੋ।
ਮੇਰੇ ਤਾਂ ਗੱਡੀਆਂ ਕੱਲੀਆਂ ਗੁੱਡੀਆਂ ਸੀਗੀਆਂ, ਮੈਂ ਤਾਂ ਬੋਲਿਆ ਨਹੀਂਗਾ।
ਕਿਉਂਕਿ ਬਾਅਦ ਚ ਅਗਲੇ ਦੁਸ਼ਮਣ ਬਣ ਜਾਂਦੇ ਆ।
ਦੁਸ਼ਮਣ ਨਹੀਂ ਜੀ, ਅਸੀਂ ਤੁਹਾਡਾ ਹੈਲਪ ਕਰਾਂਗੇ।
ਬਾਅਦ ਚ ਅਗਲੇ ਅਗਲੇ ਦੇ ਘਰੇ ਕਿਰਪਾਨਾਂ ਕਾਪੇ ਲੈ ਕੇ ਭੱਜ ਜਾਂਦੇ ਆ।
ਇਹਨੂੰ ਅਸੀਂ ਕਿੰਨੀ ਫੜ ਲੈਣਾ, ਸਾਡੇ ਕੋਲ ਇਹਦੀ ਲੀਡ ਆ ਗਈ ਹੈ, ਬਟ ਤੁਸੀਂ ਨਸ਼ਾ ਤਸਕਰਾਂ ਦੀ ਸਪੋਰਟ ਨਹੀਂ ਕਰਨੀ ਕਿਸੇ ਨੇ।
ਅਸੀਂ ਤਾਂ ਕਰਦੇ ਅਸੀਂ ਤਾਂ ਕਹਿੰਦੇ ਵੀ
ਨਹੀਂ ਸਰ।
नाम गुलशन है, मैं यहीं लुधियाने का ही वासी हूँ सर। नशा यहाँ पर बहुत ज़्यादा हो चुका था सर, पर अब सर जो सरकार ने कदम उठाया, बहुत खुश है हम। ये बहुत बढ़िया पहल हुई है सर, इससे पहले ऐसा नहीं हुआ, पर अब बहुत बढ़िया वो बहुत बच्चे मर चुके हैं सर यहाँ पर। नई शादियाँ होनी बंद हो गई है यहाँ पे, कोई अपनी लड़कियाँ नहीं देते, इसलिए कि यहाँ पे नशे का धंधा सर पर अब सरकार ने हमारी ने बहुत अच्छा कदम उठाया सर, जिससे कि हमारे को राहत मिल रही है। अब बहुत बढ़िया हो रहा है ये सर, और ये चलता रहे तो बहुत बढ़िया है।
ਬਹੁਤ ਵਧੀਆ ਐਕਸ਼ਨ ਆਇਆ ਦੇਖੋ।
ਬਸ ਕਰ, ਬਸ ਕਰ, ਕਰਨੀ।
ਉਹ ਵੀ ਛੋੜ ਕੇ ਜਾਓ। ਹਾਂ, ਧੰਨਵਾਦ ਹੈ।
बहुत अच्छा, बहुत अच्छा।
ਧੰਨਵਾਦ।
थोड़ी सी और इसके अच्छी और सख्त कार्रवाई करो थोड़ी सी और।
बच्चे दोबारा बात है।
5, 7, 10
हाँ।
ये बहुत कुछ कर रहे हैं लोग, ये आतंकबाजी मचा रखे हैं इन्होंने। इतने बच्चे मरे हैं ना सर।
ਤੁਸੀਂ ਇਹ ਕਾਰ ਤੁਸੀਂ ਇਹ ਕਾਰਵਾਈ ਤੋਂ ਖੁਸ਼ ਹੋ?
बहुत खुश है, बहुत ज्यादा खुश है जी। अभी जो कार्रवाई चल रही है, पूरा बस्ती के अंदर में सुकून आ रही है।
ਸਕੂਨ ਮਿਲਿਆ ਕੁਝ?
हाँ, बहुत कुछ मिला। देखने से बहुत अच्छा दिख रहा है। ये कानून कार्रवाई पहले होनी थी जो आज हो रही है।